ਫਗਵਾੜਾ ਦੇ ਲਾਅ ਗੇਟ ਵਿਖੇ ਇੱਕ ਕਾਰ ਸਵਾਰ ਨਿਗਰੋ ਵੱਲੋਂ ਉਸ ਸਮੇਂ ਲੋਕਾਂ ਦੇ ਨੱਕ ਵਿੱਚ ਦਮ ਕਰਕੇ ਰੱਖ ਦਿੱਤਾ ਗਿਆ, ਜਦੋਂ ਉਸ ਨੇ ਨਸ਼ੇ ਦੀ ਹਾਲਤ ਵਿੱਚ ਦੋ ਆਟੋ ਨੂੰ ਟੱਕਰ ਮਾਰਨ ਤੋਂ ਬਾਅਦ ਬਿਜਲੀ ਦੇ ਖੰਭੇ ਨੂੰ ਤੋੜਦਾ ਹੋਇਆ ਖੋਖੇ ਵਿੱਚ ਜਾ ਵੱਜਾ। ਦੱਸਿਆ ਜਾ ਰਿਹਾ ਹੈ ਕਿ ਇਸ ਨਿਗਰੋ ਦੀ ਲਾਪਰਵਾਹੀ ਕਾਰਨ ਤਿੰਨ ਵਿਅਕਤੀ ਵੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਆਟੋ ਯੂਨੀਅਨ ਦੇ ਪ੍ਰਧਾਨ ਅਮਰਜੀਤ ਸਿੰਘ ਤੋਂ ਇਲਾਵਾ ਹੋਰਨਾਂ ਮੈਂਬਰਾਂ ਨੇ ਦੱਸਿਆ ਕਿ ਟੱਕਰ ਮਾਰਨ ਤੋਂ ਬਾਅਦ ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਤੇ ਬਾਅਦ ਵਿੱਚ ਫਿਰ ਤੋਂ ਗੱਡੀ ਕੱਢੀ ਅਤੇ ਨਸ਼ੇ ਦੀ ਹਾਲਤ ਵਿੱਚ ਦੋ ਆਟੋ ਨੂੰ ਟੱਕਰ ਮਾਰ ਦਿੱਤੀ। ਉਹਨਾਂ ਦੱਸਿਆ ਕਿ ਕਾਰ ਚਾਲਕ ਨਿਗਰੋ ਬਹੁਤ ਜ਼ਿਆਦਾ ਨਸ਼ੇ ਵਿੱਚ ਸੀ। ਸਥਾਨਕ ਲੋਕਾਂ ਨੇ ਉਕਤ ਨਿਗਰੋ ਦੀ ਗੱਡੀ ਵਿੱਚੋਂ ਨਸ਼ਾ ਬਰਾਮਦ ਹੋਣ ਦੇ ਵੀ ਗੰਭੀਰ ਦੋਸ਼ ਲਗਾਏ ਹਨ, ਜਿਸ ਤੋਂ ਬਾਅਦ ਉਹਨਾਂ ਚੌਂਕੀ ਚਹੇੜੂ ਦੀ ਪੁਲਿਸ ਨੂੰ ਸੂਚਿਤ ਕੀਤਾ ਤੇ ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਹੈਗਾ ਸਰਜੀਤ ਸੰਧੂ।
ਕੀ ਮਾਮਲਾ ਸਰ ਐਕਸੀਡੈਂਟ ਦਾ?
ਇਹ ਸਵੇਰੇ ਵੀ ਇਹ ਬੰਦੇ ਪਿਛਲੇ ਪਾਸੇ ਉੱਧਰ ਕਰਕੇ ਆਏ ਆਸ਼ਾਨਾ ਦੇ ਕੋਲ। ਇਹ ਸਵੇਰ ਦੀ ਗੱਡੀ ਆਵਾਂ ਗੌਣ ਘੁੰਮ ਰਹੀ ਆ। ਸਾਡੇ ਬੰਦਿਆਂ ਸਵੇਰੇ ਵੀ ਠਾਇਆ, ਉੱਥੇ ਪਿੱਛੇ ਵੀ ਬੰਦੇ ਦੇ ਇੱਕ ਕਵਾੜੀਆ ਸੀਗਾ, ਪਤਾ ਨਹੀਂ ਉਹਦੀ ਵੀ ਸੱਤ ਲੱਤ ਲੁੱਤ ਟੁੱਟ ਗਈ ਆ। ਇਹ ਹੁਣ ਉਧਰ ਪਤਾ ਨਹੀਂ ਫਿਰ ਕੋਈ ਫੈਸਲਾ ਹੋਇਆ ਕਿ ਨਹੀਂ ਹੋਇਆ। ਫੇਰ 11, 11:30 ਵਜੇ ਗੱਡੀ ਲੈ ਕੇ ਉੱਧਰੋਂ ਆਇਆ ਬਹੁਤ ਤੇਜ਼। ਇਹਦੇ ਮੋਰੇ ਦੋ ਕੁੜੀਆਂ ਸੀ, ਉਹ ਵੀ ਨੱਠ ਕੇ ਬਚੀਆਂ। ਅਸੀਂ ਆਪਣੀ ਆਪਣੀਆਂ ਗੱਡੀਆਂ ਦੇ ਵਿੱਚ ਬੈਠੇ ਸੀਗੇ, ਚਾਰ ਜਣੇ ਸੀ, ਆਪਣੀਆਂ ਗੱਡੀਆਂ 'ਚ ਬੈਠੇ ਸੀ, ਆਪਣਾ ਨੰਬਰ ਦਾ ਇੰਤਜ਼ਾਰ ਕਰ ਰਹੇ ਸੀ। ਇਹ ਉੱਧਰੋਂ ਇੰਨੀ ਤੇਜ਼ ਆਇਆ, ਸੱਪ ਵਾਲੇ ਲੈ ਕੇ ਆਇਆ। ਪਹਿਲਾਂ ਮੇਰੀ ਵਾਲੀ ਗੱਡੀ ਠੋਕੀ, ਪਿਛਲੇ ਪਾਸੇ ਇੱਕ ਬੰਦਾ ਹੋਰ ਸੀ ਮੁੰਡਾ, ਉਹਦੀ ਗੱਡੀ ਠੋਕੀ। ਉਹਦੀ ਜ਼ਿਆਦਾ ਸੱਟਾਂ ਲੱਗੀਆਂ, ਲੱਤ ਟੁੱਟਣ ਦੀ ਮੇਰੇ ਖਿਆਲ ਲੈ ਕੇ ਗਏ ਬੰਦੇ ਹਸਪੀਟਲ, ਪਤਾ ਨਹੀਂ ਤੇ ਲੱਤ ਟੁੱਟ ਗਈ। ਅਸੀਂ ਤਿੰਨ ਚਾਰ ਆਪਣੀ ਗੱਡੀ ਦੇ ਵਿੱਚ ਹੀ ਘੋਟ ਹੋ ਗਏ। ਸਾਨੂੰ ਮੌਕਾ ਹੀ ਨਹੀਂ ਨਿਕਲਿਆ ਮਿਲਣ ਦਾ, ਬਾਹਰ ਨਿਕਲਣ ਦਾ।
ਸਰ, ਇਸ ਗੱਡੀ ਵਿੱਚ ਕਿੰਨੇ ਨਿਗਰੋ ਸੀਗੇ?
ਉਹ ਸਿੰਗਲ ਹੀ ਸੀਗਾ ਜੀ।
ਸਿੰਗਲ ਹੈ? ਕੋਈ ਨਸ਼ਾ ਵਗੈਰਾ ਕੀਤਾ ਹੋਇਆ ਨੇ?
ਉਹ ਭਾਈ ਇੰਨਾ ਤੇਜ਼ ਸੀ, ਉਹ ਨਸ਼ੇ ਵਾਲੇ ਚਲਾ ਸਕਦਾ, ਬਗੈਰ ਨਸ਼ੇ ਤੋਂ ਚੱਲਦੀ ਨਹੀਂ ਗੱਡੀ।
ਅਸੀਂ ਸਵੇਰੇ ਹੀ ਗੱਡੀ ਉੱਥੇ ਦੇਖੀ ਸੀ ਬਾਲਾਜੀ ਮਾਰਟ ਦੇ ਕੋਲ।
ਹਾਂਜੀ ਹਾਂਜੀ, ਉਹੀ ਗੱਡੀ ਹੈ ਜੀ।
ਅੱਛਾ, ਉੱਥੋਂ ਹੁਣ ਦੁਬਾਰਾ ਚਲਾ ਕੇ ਲੈ ਕੇ ਆਇਆ?
ਉੱਥੋਂ ਚਲਾ ਕੇ ਲੈ ਕੇ ਆ ਦੁਬਾਰਾ ਜੀ।
ਉੱਥੇ ਵੀ ਕੋਈ ਨੁਕਸਾਨ ਹੋਇਆ ਸੀ?
ਉੱਥੇ ਨੁਕਸਾਨ ਮੈਂ ਨਹੀਂ ਦੇਖਿਆ, ਤੇ ਨੁਕਸਾਨ ਉੱਥੇ ਵੀ ਹੋਇਆ ਸੀ।
ਇੱਥੇ ਕਿੰਨੇ ਬੰਦੇ ਜ਼ਖਮੀ ਹੋਏ ਆ ਇਸ ਹਾਦਸੇ 'ਚ?
ਇੱਥੇ ਤਿੰਨ ਜੀ।
ਕਿੱਥੇ ਭੇਜੇ ਹੋ?
ਇਹ ਸਰਕਾਰੀ ਹਸਪੀਟਲ ਵਿੱਚ ਆ ਜੀ। ਇੱਕ ਮੁੰਡੇ ਦੀ ਡਾਈਸ ਹੁੰਦੀ, ਉਹਦਾ ਤੇ ਉਹਦੀ ਲੱਤ ਟੁੱਟਣ ਦਾ ਪਤਾ ਲੱਗਾ ਵੀ ਲੱਤ ਟੁੱਟੀ ਆ ਜੀ। ਮੈਂ ਤਾਂ ਬੱਚੀ ਘੋਟਾ ਜਿਹਾ ਅੱਜ ਆ ਗਿਆ ਗੱਡੀ ਦੇ, ਮੈਨੂੰ ਮੌਕਾ ਹੀ ਨਿਕਲਿਆ ਨਿਕਲਣ ਦਾ।
ਤੁਸੀਂ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਹੈ?
ਹਾਂਜੀ ਹਾਂਜੀ, ਦੇ ਕੇ ਆਏ ਨੇ, ਉਹਨੂੰ ਨਾਲ ਹੀ ਲੈ ਕੇ ਗਏ ਬੰਦੇ ਨੂੰ।
ਅੱਛਾ।
ਹਾਂਜੀ।
ਪੁਲਿਸ ਕਿੰਨੇ ਚਿਰ ਬਾਅਦ ਆ ਗਈ ਸੀ ਮੌਕੇ ਤੇ?
ਹਾਂਜੀ, ਪੁਲਿਸ ਮੌਕੇ ਤੇ ਨਹੀਂ, ਅਸੀਂ ਲੈ ਕੇ ਗਏ ਸੀ। ਪੁਲਿਸ ਵਾਲੇ ਨੂੰ ਫੋਨ ਕੀਤਾ ਜੀ, ਕਿਤੇ ਬੀਜੀ ਆ ਉਹ।
ਅੱਛਾ ਜੀ।
ਹਾਂਜੀ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਵੀ ਇਦਾਂ ਦੇ ਜਿਹੜੇ ਆ ਸਟੂਡੈਂਟ ਆ ਜਾਂ ਨਸ਼ਾ ਨੂੰ ਨਸ਼ਾ ਕਰਕੇ ਕਰਕੇ ਗੱਡੀਆਂ ਚਲਾਉਂਦੇ ਆ। ਇੱਥੇ ਸਟੂਡੈਂਟਾਂ ਦਾ ਏਰੀਆ, ਆਵਾਗੌਣ ਦੁਨੀਆ ਫਿਰਦੀ ਆ, ਵੀ ਕਿਸੇ ਵਿੱਚ ਗਾਹਾਂ ਵੀ ਨੁਕਸਾਨ ਕਰੂੰਗਾ ਕਿਸੇ ਦਾ।
ਇਹ ਨੀਗਰੋ ਜੀ ਸ਼ਾਇਦ ਕੋਈ ਨਸ਼ਾ ਨੁਸ਼ਾ ਕੀਤਾ ਆ ਤੇ ਇਹਨੇ ਨਾ ਸਵੇਰੇ ਪਹਿਲਾਂ ਪਿੱਛੇ ਵੀ ਇੱਕ ਐਕਸੀਡੈਂਟ ਕੀਤਾ ਆ ਤੇ ਬਾਕੀ ਇੱਥੇ ਸਾਡੇ ਮੁੰਡੇ ਖੜੇ ਹੁੰਦੇ ਆ ਸਵੇਰ ਨੂੰ, ਜਿਹਦਾ ਨੰਬਰ ਲਿਖਦੇ ਜਿਹੜੇ, ਉਹ ਆਪਣੀ ਗੱਡੀਆਂ 'ਚ ਬੈਠੇ ਸੀਗੇ।
ਜੀ।
ਇਹਨੇ ਇੰਨੀ ਸਪੀਡ ਨਾਲ ਦੱਸਦੇ ਵੀ ਗੱਡੀ ਲਿਆ ਲਿਆ ਕੇ ਆ ਕੇ ਦੋ ਆਟੋਆਂ 'ਚ ਪਹਿਲਾਂ ਗੱਡੀ ਮਾਰੀ ਆ। ਦੋ ਆਟੋਆਂ ਤੋਂ ਮਾਰਨ ਤੋਂ ਬਾਅਦ ਅੱਗੇ ਖੰਭਾ ਸੀਗਾ।
ਅੱਛਾ।
ਖੰਭੇ ਵਿੱਚ ਜਾ ਕੇ ਗੱਡੀ ਰੁਕੀ ਆ, ਉੱਦਾਂ ਗੱਡੀ ਨਹੀਂ ਰੁਕਣੀ ਜੇ ਨਾ ਖੰਭੇ 'ਚ ਵੱਜਦੀ। ਅੱਗੇ ਦੋ ਚਾਹ ਵਾਲੇ ਆ, ਉਹ ਵੀ ਉਹਨਾਂ ਦੇ ਵਿੱਚ ਜਾ ਕੇ ਵੱਜਣੀ ਸੀ।
ਹੂੰ। ਕਿੰਨੇ ਕਿੰਨੇ ਨਿਗਰੋ ਸੀ ਗੱਡੀ ਵਿੱਚ?
ਇਹ ਦੱਸਣ ਨਾਲ ਦੱਸਦਾ ਵੀ ਇਕੱਲਾ ਹੀ ਸੀਗਾ, ਜਿਹੜੇ ਮੁੰਡਾ ਸਾਡਾ ਪ੍ਰਧਾਨ ਆ, ਨੰਬਰ ਲਿਖਦਾ।
ਲੋਕੀ ਹੁਣੀ ਦੱਸਦੇ ਗੱਡੀ ਵਿੱਚ ਕੋਈ ਗਾਂਜਾ ਗੁੰਜਾ ਵੀ ਪਿਆ ਹੋਇਆ ਜਾਂ ਕੁਛ ਇੱਦਾਂ ਦਾ ਨਸ਼ਾ ਨੁਸ਼ਾ ਕੀਤਾ ਲੱਗਦਾ।
ਹਾਂਜੀ, ਦੱਸਦੇ ਆ ਵੀ ਵਿੱਚ ਹੈ ਕੁਛ ਪਿਆ, ਜਿੱਦਾਂ ਨਸ਼ੇ ਦਾ ਸਮਾਨ ਪਿਆ ਕੁਛ ਵਿੱਚ ਉਹਦੇ।
ਕਿੰਨੇ ਕੁ ਬੰਦੇ ਆਪਣੇ ਜ਼ਖਮੀ ਹੋਏ ਜੀ?
ਆਪਣੇ ਤਕਰੀਬਨ ਤਿੰਨ ਬੰਦੇ ਆ ਜੀ।
ਕਿੱਥੇ ਭੇਜਿਆ ਉਹਨਾਂ ਨੂੰ?
ਉਹਨਾਂ ਨੂੰ ਫਗਵਾੜਾ ਸਿਵਲ ਹਸਪੀਟਲ।
ਅੱਛਾ, ਤੇ ਆਟੋ ਵਗੈਰਾ ਵੀ ਨੁਕਸਾਨੇ ਗਏ?
ਹਾਂਜੀ। ਹਾਂਜੀ, ਦੋ ਆਟੋ ਨੁਕਸਾਨੇ ਗਏ ਜੀ।